ਸਾਡੇ ਵਰਕਰ ਸਾਹਿਬਾਨ ਔਰ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਬਕਾ ਪੰਚ ਸਰਪੰਚ, ਜਿਹੜੇ ਸੂਝਵਾਨ ਲੋਕ ਕਿ ਜੋ ਸਰਕਾਰ ਨੇ ਇੱਕ ਬਲਾਕ ਲੈਵਲ ਦਾ ਜੋ ਫੈਸਲਾ ਗਲਤ ਕੀਤਾ ਹੈਗਾ, ਉਹ ਜਿੰਨਿਆਂ ਕੁ ਨੂੰ ਸੋਝੀ ਹੈਗੀ, ਉਹ ਅੱਜ ਇਸ ਧਰਨੇ ਦੇ ਵਿੱਚ 20-22 ਦਿਨਾਂ ਤੋਂ ਜਥੇਬੰਦੀਆਂ ਵੱਲੋਂ ਧਰਨਾ ਲੱਗਿਆ ਹੈਗਾ। ਮੈਂ ਸਾਰੇ ਹੀ ਜਿੰਨੇ ਇੱਥੇ ਪਹੁੰਚੇ ਹੋ, ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜਨਕ ਰਾਜ ਜੀ ਸਿੰਗਲਾ, ਇਹਨਾਂ ਨੇ ਯੋਗਦਾਨ ਪਾਇਆ ਹੈਗਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਆ ਮੇਰੇ ਭਰਾ ਕ੍ਰਿਸ਼ਨ ਚੌਹਾਨ ਜੀ, ਜੋ ਕਿ ਬਹੁਤ ਲੰਮੇ ਸਮੇਂ ਤੋਂ ਲੋਕਾਂ ਦੇ ਸੰਘਰਸ਼ਾਂ ਦੇ ਵਿੱਚ ਜਾ ਰਹੇ ਆ। ਚਮਕੌਰ ਸਿੰਘ ਜੀ ਸਿੱਧੂ ਸਾਹਿਬ, ਮੂਸੇ ਵਾਲੇ ਦੇ ਤਾਇਆ ਜੀ, ਉਹ ਵੀ ਸਾਡੇ ਵਿਚਕਾਰ, ਇਹਨਾਂ ਦੇ ਵਿੱਚ ਯੋਗਦਾਨ ਪਾਇਆ। ਮੇਰੇ ਚਾਚਾ ਜੀ, ਜਿਨ੍ਹਾਂ ਨੇ ਇਸ ਮਕਾਮ ਦੇ ਉੱਤੇ ਔਰ ਦਾਸ ਨੂੰ ਸਰਪੰਚ ਬਣਾਉਣ ਦੇ ਵਿੱਚ ਪੂਰਾ ਯੋਗਦਾਨ ਪਾਇਆ, ਬਲਵਿੰਦਰ ਸਿੰਘ ਜੀ ਕਾਕਾ, ਜੋ ਕਿ ਇੱਥੇ ਬੋਲ ਕੇ ਗਏ ਹੈਗੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਕਰਨੈਲ ਸਿੰਘ ਜੀ ਐਸਡੀਓ ਸਾਹਿਬ, ਹਰਿੰਦਰ ਸਿੰਘ ਜੀ ਮਾਨਸਾਹੀਆ ਮੇਰੇ ਵੱਡੇ ਭਰਾ ਸੀ, ਕਲੱਬਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ ਗਾ। ਇਕਬਾਲ ਸਿੰਘ ਜੀ ਸਰਪੰਚ, ਬਲਜੀਤ ਸਿੰਘ ਜੀ ਸ਼ਰਮਾ, ਬਹੁਤ ਹੀ ਸਤਿਕਾਰਯੋਗ ਆਗੂ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਦੱਸ ਦਿਆਂ, ਜੇ ਬਲਾਕ ਟੁੱਟ ਗਿਆ ਨਾ, ਇਹਦੇ ਵਿੱਚ 33 ਪਿੰਡ ਪੈਂਦੇ ਨੇ। ਅੱਜ ਮੈਂ ਸਰਪੰਚਾਂ ਨੂੰ ਵੀ ਬੇਨਤੀ ਕਰਦਾ, ਬੇਸ਼ੱਕ ਸਾਰੇ ਸਾਬਕਾ ਸਰਪੰਚ ਨੇ, ਕੰਮ ਇਸ ਦਫ਼ਤਰ ਦੇ ਵਿੱਚ ਹਰੇਕ ਨੂੰ ਪੈਂਦਾ ਗਾ, ਕਿਉਂਕਿ ਇੱਥੇ ਹੀ ਕਾਗਜ਼ ਭਰੇ ਜਾਂਦੇ ਆ, ਇੱਥੇ ਹੀ ਆਪਾਂ ਪਿੰਡਾਂ ਦੀ ਡਿਵੈਲਪਮੈਂਟ ਨਾਲ ਜੁੜੇ ਆ। ਆਹ ਸੀਡੀਪੀਓ ਦਫ਼ਤਰ ਹੈਗਾ ਇਹਦੇ ਵਿੱਚ, ਜੋ ਕਿ ਆਪਾਂ ਇੱਥੇ ਪੈਨਸ਼ਨਾਂ ਵੱਜਦੀਆਂ ਕਿ ਆਪਾਂ ਇੱਥੋਂ ਨੇੜੇ ਚੱਲ ਕੇ ਆਪਾਂ ਭੀਖੀ ਦੇ ਵਿੱਚ ਆ ਕੇ ਆਪਦਾ ਕਾਗਜ਼ ਪੱਤਰ ਦੇ ਜਾਂਦੇ ਆਂਗੇ। ਤੇ ਜੇ ਇਹ ਬਲਾਕ ਤੋੜਤਾ, ਲੋਕ ਤਾਂ 33 ਪਿੰਡ ਹੀ ਨਹੀਂ ਆਉਂਦੇ, ਫਿਰ 63 ਪਿੰਡ ਹੋ ਜਾਣਗੇ ਜੀ। 63 ਪਿੰਡਾਂ ਦੇ ਤੁਸੀਂ ਇੱਕ ਕੰਨ ਖੋਲ੍ਹ ਕੇ ਸੁਣ ਲਓ ਸੂਝਵਾਨ ਲੋਕੋ, ਤੁਸੀਂ ਪਿੰਡਾਂ ਦੇ ਵਿੱਚ ਇਸ ਸਰਕਾਰ ਦਾ ਪਿੱਟ ਸਿਆਪਾ ਕਰਨਾ ਹੈ ਕਿ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਸੱਥਾਂ ਦੇ ਉੱਤੇ ਸਰਕਾਰ ਚਲਾਵਾਂਗੇ, ਸੱਥਾਂ ਦੇ ਉੱਤੋਂ ਸਰਕਾਰ ਚੱਲੂਗੀ, ਅੱਜ ਕਿੱਥੋਂ ਚੱਲਦੀ ਆ ਭਾਈ ਸਰਕਾਰ?
ਅੱਜ ਉੱਥੇ ਚੰਡੀਗੜ੍ਹਾਂ 'ਚ ਹੀ ਚੱਲਦੀ ਹੈਗੀ, ਅੱਜ ਇਹਦੇ ਨਾਲ ਚੱਲਦੀ ਆ, ਪੱਲੀਆਂ ਵਸਾਈ ਬੈਠੇ ਨੇ। ਤੇ ਕਿੰਨੇ ਇਹਨਾਂ ਦੇ ਉੱਤੇ 3.5 ਸਾਲਾਂ ਦੇ ਉੱਤੇ ਕਿੰਨੇ ਐਲੀਗੇਸ਼ਨ ਲੱਗ ਗਏ। ਸਰਕਾਰ ਦਾ ਹਾਲ ਹੈ। ਤੇ ਸਰਕਾਰ ਹੁਣ ਕਿਉਂ ਗੱਲ ਕਰਨੋਂ ਹਟ ਗਈ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਕਿ ਕੋਈ ਵੀ ਗਰੀਬ ਬੰਦਾ ਹਸਪਤਾਲਾਂ ਦੇ ਵਿੱਚ ਦਵਾਈ ਲੈਣ ਨਹੀਂ ਜਾਊਗਾ, ਤੁਹਾਡੇ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਬਣਾ ਕੇ। ਦਾ ਕੰਮ ਸੀ ਚੁੰਝ ਭਰਿਆ ਕਰੇ ਤਾਂ ਉਸ ਦੇ ਵਿੱਚ ਪਾਣੀ ਪਾਇਆ ਕਰੇ, ਉਹ ਚਿੜੀ ਉੱਡ ਕੇ ਪਾਣੀ ਕੋਲੇ ਜਾਇਆ ਕਰੇ ਤਾਂ ਉਸ ਦੇ ਵਿੱਚ ਚੁੰਝ ਪਾਣੀ ਦੀ ਸਿੱਟੇ ਆਇਆ ਕਰੇ। ਇੱਕ ਤਮਾਸ਼ਗਰੀ ਲੋਕ ਜਿਹੜੇ ਕਹਿੰਦੇ ਸੀ ਵੀ ਚਿੜੀ ਕਿਤੇ ਅੱਗ ਨਾ ਬੁਝਾ ਦੇ, ਐਡੇ ਵੱਡੇ ਜੰਗਲ ਦੇ ਵਿੱਚ ਲੱਗੀ ਹੈ। ਉਹ ਜਵਾਬ ਦਿੱਤਾ ਸਿਆਣੇ ਲੋਕਾਂ ਨੇ ਵੀ ਚਿੜੀ ਅੱਗ ਤਾਂ ਬੁਝਾ ਨਹੀਂ ਸਕਦੀ, ਜਿੱਦੇ ਇਹਦਾ ਇਤਿਹਾਸ ਲਿਖਿਆ ਗਿਆ, ਜਿੱਦੇ ਇਹ ਆਪਣਾ ਬੀਡੀਓ ਦਫ਼ਤਰ ਬਰਕਰਾਰ ਰਹਿ ਗਿਆ, ਤੁਹਾਡੇ ਲੋਕਾਂ ਦਾ ਇਸ ਕਿਤਾਬ ਦੇ ਵਿੱਚ, ਇਸ ਇਤਿਹਾਸ ਦੇ ਵਿੱਚ ਚਿੜੀ ਵਾਂਗੂ ਨਾਮ ਲਿਖਿਆ ਜਾਵੇਗਾ। ਇੰਨੀਆਂ ਬੇਨਤੀਆਂ ਬੋਲਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।